ਕੀ ਸ਼ਰਮ ਮੌਨ ਲੀ ਮਾਨਯੋਗ ਪੁਲਿਸ ਕਮਿਸ਼ਨਰ ਮਿਸਰ ਸਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਹਦਾਇਤਾਂ ਅਨੁਸਾਰ ਸੀਆਈਏ 2 ਦੀ ਟੀਮ ਨੇ ਅ ਪਿਛਲੇ ਦਿਨੀ 12 ਤਰੀਕ ਨੂੰ 1 ਕਿਲੋ ਹਿਰੋਇਨ ਇੱਕ ਸਪਲੈਂਡਰ ਮੋਟਰਸਾਈਕਲ ਹਿਰਾਸਤ ਦੇ ਲਿੱਤਾ ਤੇ ਰਿਕਵਰ ਕੀਤੀ 1 ਕਿਲੋ ਹਿਰੋਇਨ ਉਹਦੇ ਦੋ ਦੋਸ਼ੀ ਨੇ ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਅਲਾਇਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੁੰਨਨ ਸਿੰਘ son of ਕੰਨਾ ਸਿੰਘ ਇਹ ਦੋਨੋਂ ਅਜਨਾਲਾ ਅ ਅੰਮ੍ਰਿਤਸਰ ਰੂਰਲ ਅਜਨਾਲਾ ਦੇ ਰਹਿਣ ਵਾਲੇ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਤਕਰੀਬਨ 8ਵੀਂ ਕਲਾਸ ਤੱਕ ਪੜਿਆ ਹੈ ਤੇ ਜਿਹੜਾ ਕੰਨਨ ਸਿੰਘ ਹੈ ਉਹ ਅਨਪੜੀ ਹੈ ਤੇ ਦੋਨੋਂ ਲੇਬਰ ਦਾ ਕੰਮ ਕਰਦੇ ਆ ਤੇ ਆਪਣਾ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਨਾਂ ਕੋਲ ਕੋਈ ਨਸ਼ੇਲੀ ਪ੍ਰਦਾਤ ਹੋ ਸਕਦਾ ਹੈ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗੇੋਂ ਅ ਗ੍ਰਿਫਤਾਰ ਕੀਤਾ ਦੋਨਾਂ ਨੂੰ ਤੇ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹੈ ਉਹਦੀ 24 ਸਾਲ ਦੇ ਲਾਗੇ ਤੱਕ ਉਮਰ ਤੇ ਆਪਣਾ ਕੁੰਨਨ ਸਿੰਘ ਦੀ ਹੈਗੀ ਹੈ 55 ਸਾਲ ਦੇ ਲਾਗੇ ਤੱਕ ਹੀ ਤੇ 2022 ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ 302 ਦਾ ਪਰਚਾ ਮਰਸਰ ਰੂਰਲ ਅ ਦਰਜ ਰਿਸਟਰ ਹੋਇਆ ਸੀਗਾ ਤੇ ਜਿਹੜੀ ਹੈ ਇਹ ਹੀਰੋਇਨ ਹੈਗੀ ਹੈ ਇਹ ਬੇਸਿਕਲੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਡਰੋਨਸ ਦੇ ਥਰੂ ਮੰਗਵਾਂਦੇ ਹੈ ਫਿਰ ਇੱਥੇ ਅੱਗੇ ਸੈਲਵੀ ਕਰਦੇ ਹੈ ਤੇ ਜਿਹੜੇ ਮੋਟਰਸਾਈਕਲ ਤੇ ਜਾ ਰਹੀ ਸੀ ਸਪਲੈਂਡਰ ਮੋਟਰਸਾਈਕਲ ਉਹ ਵੀ ਅਸੀਂ ਕਬਜ਼ੇ 'ਚ ਲੈ ਲਿਆ ਤੇ ਇਸ ਰਿਕਵਰੀ ਦਾ ਸੀ ਪਰਚਾ ਪੀਐਸ ਕੈਂਟ ਦਿੱਤਾ ਹੈ ਐਫਆਈ ਨੰਬਰ 5 121 2025 ਨੂੰ ਅੰਡਰ ਸੈਕਸ਼ਨ 21 29 61 85 ਐਨਡੀਪੀਐਸ ਐਕਟ ਪੀਐਸ ਕੰਟੋਰਨਮੈਂਟ ਅੰਮ੍ਰਿਤਸਰ ਧੰਨਵਾਦ ਹਲੇ ਸੀ ਇਹਨਾਂ ਦਾ 2 ਦਿਨ ਦਾ ਰਿਮਾਂਡ ਲਿੱਤਾ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਕਰ ਰਹੇ ਹਾਂ ਐਕਸਪਲੋਰ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ ਅਸੀਂ ਤੁਹਾਡੇ ਤੱਕ ਲਿਆਵਾਂਗੇ ਸਰ ਜਿਹੜੀ ਵੇਚਣ ਜਾ ਰਹੇ ਸੀ ਵੇਚਣ ਜਾ ਰਹੇ ਸੀ ਸਰ ਇਹ ਤਾਂ ਇਨਕੀ ਨਹੀਂ ਆ ਜੀ ਹਾਂਜੀ ਆਬਵੀਅਸਲੀ ਜੇ 1 ਕਿਲੋ ਹਿਰੋਇਨ ਨਾ ਤੇ ਜਿਹੜੀ ਆਬਵੀਅਸਲੀ 1 ਕਿਲੋ ਹਿਰੋਇਨ ਸੈਲਫ ਕੰਜ਼ਮਪਸ਼ਨ ਲਈ ਤਾਂ ਹੋ ਨਹੀਂ ਸਕਦੀ ਅੱਗੇ ਅੱਗੇ ਉਹ ਹੀ ਅਸੀਂ ਕਹਦੇ ਕਿ ਅੱਗੇ ਪਿੱਛੋਂ ਕਿਦੇ ਤੋਂ ਮੰਗਵਾਉਂਦੇ ਸੀ ਕਿਵੇਂ ਮੰਗਵਾਉਂਦੇ ਸੀ ਤੇ ਅੱਗੇ ਕਿਹਨੂੰ ਵੇਚਣ ਜਾ ਰਹੇ ਸੀ ਉਹ ਵੀ ਅਸੀਂ ਹਾਲੇ ਇਹਨਾਂ ਦੀ ਇੰਟੈਰੋਗੇਸ਼ਨ ਕਰ ਰਹੇ ਹਾਂ ਇਹਨਾਂ ਦੀ ਸਰ ਹਾਂਜੀ ਇਹਨਾਂ ਦੀ ਸੀ ਬਾਈਕ ਦਾ ਅਸੀਂ ਆਰਟੀ ਆਫਿਸ ਤੋਂ ਅਸੀਂ ਲੈ ਰਹੇ ਹਾਂ ਡਾਟਾ ਪਿਛਲੇ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ ਹਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਟੂਰਲੀ ਟੂ ਸੇ ਹਾਲੇ ਅਸੀਂ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲੱਗਾ ਸਰ ਆਪ ਵੀ ਨਸ਼ਾ ਨੂੰ ਸ਼ਕਤ ਕਰਨ ਦੇ ਆਪ ਵੀ ਹੈ ਉਹ ਅਸੀਂ ਇਹਨਾਂ ਦਾ ਮੈਡੀਕਲ ਕਰਾਇਆ ਉਹਦੀ ਰਿਪੋਰਟ ਹਾਲੇ ਆਣੀ ਬਾਕੀ ਕੋਈ ਗੈਂਗ ਦੇ ਨਾਲ ਕੁਝ ਰਿਲੇਟਡ ਕੁਝ ਨਾ ਰਹਾ ਹੋਵੇ ਕੋਈ ਡਾਟਾ ਕੁਝ ਕੋਈ ਗੈਂਗ ਨਹੀਂ ਹਾਲੇ ਗੈਂਗ ਦਾ ਸਾਡੇ ਕੋਈ ਸਾਹਮਣੇ ਨਹੀਂ ਆਇਆ ਪਰ ਅਸੀਂ ਰਿਮਾਂਡ ਦੇ ਵਿੱਚ ਵਿੱਚ ਅਸੀਂ ਇਹਨਾਂ ਦਾ ਕਰਨਾ ਸੀ ਇਸ طرح ਤੁਸੀਂ ਕਹਿੰਦੇ ਬਿਲਕੁਲ ਅਨਪੜ੍ਹ ਨੇ ਇਸ ਤੋਂ ਇਲਾਵਾ ਇਹ ਹੋਰ ਵੀ ਕੋਈ ਕੰਮ ਕਰਦੇ ਸੀ ਇਹ ਲੇਬਰ ਦਾ ਜੀ ਲੇਬਰ ਦਾ ਕੰਮ ਕਰਦੇ ਹਾਂ ਹਾਂਜੀ ਤੇ ਇਹਨਾਂ ਦੇ ਜਿਹੜੇ ਲਿੰਕ ਉਹਨਾਂ ਦਾ ਪਤਾ ਲੱਗਾ ਜਿਹੜੇ ਕ੍ਰਾਸ ਬਾਰਡਰ ਦੇ ਨਾਲ ਸੀ ਨਹੀਂ ਉਹ ਹਾਲੇ ਸੀ ਰਿਮਾਂਡ ਵਿੱਚ ਵਿੱਚ ਹਾਲੇ ਕਰ ਤੇ ਕੋਈ ਇਨਫੋਰਮੇਸ਼ਨ ਨਹੀਂ ਹਾਲੇ ਤੱਕ ਕੋਈ ਨਹੀਂ ਸਰ ਪਰ ਆਬਵੀਅਸਲੀ ਜੇ ਪਾਕਿਸਤਾਨ ਤੋਂ ਮੰਗਾ ਰਹੇ ਹੈ ਤੇ ਇਹਦੇ ਵਿੱਚ ਲੱਗਦਾ ਵੀ ਜਿਹੜਾ ਇੱਕ ਸੋਸ਼ਲ ਮੀਡੀਆ ਦੇ ਫਿਡਿਓਟਰ ਹੋ ਸਕਦਾ ਹੈ ਇਸ ਲਿੰਕ ਜੇ ਇਹਨਾਂ ਦੇ ਜਿਹੜੇ ਉਹਨਾਂ ਦੇ ਨਾਲ ਹੈਗੇ ਨੇ ਦੇਖੋ ਸੋਸ਼ਲ ਮੀਡੀਆ ਵੀ ਹੋ ਸਕਦਾ ਹੈ ਜਿਹੜੀ ਅੱਜ ਕੱਲ ਐਪਸ ਦੇ ਥਰੂ ਅ ਕਾਲਸ ਚੱਲਦੀਆਂ ਜਿਹੜੀ ਵੱਖਰੀ ਵੱਖਰੀ ਐਪਸ ਹੈਗੀਆਂ ਲੈਪਟਾਪ ਤੇ ਵੀ ਹੁੰਦੀਆਂ ਹੋਰ ਸਾਰੇ ਪਾਸੇ ਉਨੇ ਥ्रू ਵੀ ਹੋ ਸਕਦਾ ਹੈ ਮੈਨਲੀ ਵੀ ਐਕਸਪਲੋਰਿੰਗ 올 ਦਾ ਆਪਸ਼ਨਸ ਤੇ ਹੋਰ ਵੀ ਲੋਕ ਲੱਗਦਾ ਵੀ ਇਹਦੇ ਨਾਲ ਜੁੜੇ ਹੋਣਗੇ ਆਬਵੀਅਸਲੀ ਹੋਣਗੇ 1 ਕਿਲੋ ਜਿਹਨੂੰ ਅੱਗੇ ਪ੍ਰੋਵਾਈਡ ਕਰ ਰਹੇ ਹੈ ਜਾਂ ਜਿਹਦੇ ਕੋਲੋਂ ਲੈ ਕੇ ਆਏ ਆ ਆਬਵੀਅਸਲੀ ਜੁੜੇ ਹੋਣਗੇ